ਤੇ ਮੈਂ ਬਤੌਰ ਜਿਹੜੀ ਪੰਜਾਬ ਦੀ ਜੂਨੀਅਰ ਟੀਮ ਕਲਕੱਤੇ ਵਿਖੇ ਕੰਪੀਟ ਕਰਕੇ ਆਈ ਆ, ਉਹਦੀ ਬਤੌਰ ਮੈਨੇਜਰ ਨਾਲ ਗਈ ਆ। ਪੰਜਾਬ ਦੀ ਟੀਮ ਨੇ ਉੱਥੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ ਕਿ ਓਵਰਆਲ ਜਿਹੜੀ ਚੈਂਪੀਅਨ ਟਰਾਫੀ ਆ, ਉਹ ਪੰਜਾਬ ਦੀ ਟੀਮ ਲੈ ਕੇ ਆਈ ਆ। ਸਾਡੇ ਸ਼ਹੀਦ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਦੇ ਦੋ ਬੱਚੇ ਹੀ ਗਏ ਸੀ, ਇਹ ਦੋਨੋਂ ਮੈਡਲ ਲੈ ਕੇ ਆਏ ਆ। ਤੇ ਇਹਨਾਂ ਨੂੰ ਹੁਣ ਸਕਾਲਰਸ਼ਿਪ ਲੱਗਣਾ ਹੈ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ। ਓਲੰਪੀਅਨ ਬਲਬੀਰ ਸਿੰਘ ਵਾਲੀ ਜਿਹੜੀ ਸਕੀਮ ਆ, ਉਹਦੇ ਕਾਬਲ ਹੋ ਗਏ ਨੇ। ਦੂਸਰਾ ਜਿਹੜਾ ਸਰਵਿਸ ਦਾ ਵੀ ਤਿੰਨ ਪਰਸੈਂਟ ਕੋਟਾ ਆ, ਉਹਦੇ ਲਈ ਵੀ ਇਹ ਐਲੀਜੀਬਲ ਹੋ ਗਏ ਨੇ ਤੇ ਇਹ ਕਾਫੀ ਵੱਡੀ ਪ੍ਰਾਪਤੀ ਹੈ। ਇਹਦਾ ਸਾਰਾ ਜਿਹੜਾ ਅ, ਸ਼੍ਰੇਅ ਆ, ਉਹ ਮੈਂ ਇੱਥੋਂ ਦੇ ਜਿਹੜੇ ਜੂਡੋ ਕੋਚ ਹੈ ਰਵੀ ਕੁਮਾਰ। ਹਾਂਜੀ, ਇਹ ਬੱਚੇ ਹਾਲੇ ਅਠਾਰਾਂ ਦੇ ਵੀ ਨਹੀਂ ਹੈਗੇ, ਸਾਢੇ ਕੁ ਸਤਾਰਾਂ ਦੇ ਨੇ, ਪਰ ਫਿਰ ਵੀ ਇੱਕੀ ਸਾਲ ਉਮਰ ਵਰਗ ਦੇ ਵਿੱਚ ਇਹਨਾਂ ਨੇ ਪਰਫਾਰਮੈਂਸ ਦਿੱਤੀ ਹੈ, ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਇਹ ਸਾਰਾ ਕੁਝ ਇਹਨਾਂ ਦੇ ਜਿਹੜੇ ਟ੍ਰੇਨਿੰਗ ਕੋਚ ਨੇ ਰਵੀ ਕੁਮਾਰ ਜੀ, ਉਹਨਾਂ ਦੀ ਬਦੌਲਤ ਹੈ ਕਿ ਉਹ ਬਹੁਤ ਬਿਹਤਰ ਢੰਗ ਨਾਲ ਬੱਚਿਆਂ ਨੂੰ ਗਾਈਡ ਕਰਦੇ ਆ ਤੇ ਬੜੀ ਮਿਹਨਤ ਕਰਦੇ ਆ। ਪਰ ਅਹ, ਨਾਲ ਹੀ ਇੱਕ ਅਫਸੋਸ ਦੀ ਗੱਲ ਵੀ ਹੈ ਕਿ ਸਰਕਾਰ ਵੱਲੋਂ ਹਾਲੇ ਉਹਨਾਂ ਦੀਆਂ ਸੇਵਾਵਾਂ ਹੈ ਜਿਹੜੀਆਂ, ਉਹ ਰੈਗੂਲਰ ਨਹੀਂ ਕੀਤੀਆਂ ਗਈਆਂ। ਹਾਂਜੀ, ਨ- ਅਹ ਜਿਹੜੀਆਂ ਅਹ, ਸਕੂਲ ਨੈਸ਼ਨਲ ਹੋਈਆਂ ਨੇ ਡੀਏਵੀ ਦੀਆਂ, ਉਹਦੇ ਵਿੱਚ ਇਹਨਾਂ ਦੋਨਾਂ ਬੱਚਿਆਂ ਨੇ ਗੋਲਡ ਮੈਡਲ ਲੈ ਕੇ ਆਂਦੇ ਆ। ਨੈਸ਼ਨਲ ਦੇ ਵਿੱਚ ਇਹ ਤੀਸਰੇ ਰੈਂਕ ਤੇ ਆਏ ਨੇ ਬੱਚੇ।
ਅੱਜ ਅਸੀਂ ਜਿਹੜੇ ਜੂਨੀਅਰ ਨੈਸ਼ਨਲ ਜੂਡੋ ਚੈਂਪੀਅਨਸ਼ਿਪ ਜਿਹੜੀ ਕਲਕੱਤਾ ਵਿਖੇ ਹੋਈ ਹੈ, ਉਹਦੇ ਵਿੱਚ ਮੈਡਲ ਜਿੱਤ ਕੇ ਜਿਹੜੇ ਖਿਡਾਰੀ ਪਰਤੇ ਨੇ, ਉਹਨਾਂ ਨੂੰ ਸ਼ਹੀਦ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਵਿਖੇ ਸਨਮਾਨਿਤ ਕੀਤਾ ਗਿਆ ਹੈ ਤੇ ਉਹਨਾਂ ਦੇ ਅੱਗੇ ਜਿਹੜਾ ਸਫ਼ਰ ਹੈ ਇੰਟਰਨੈਸ਼ਨਲ ਪੱਧਰ ਦਾ, ਉਹਦੇ ਲਈ ਅਹ, ਮੈਡਲ ਜਿੱਤਣ ਦੀ ਅਰਦਾਸ ਕੀਤੀ ਗਈ ਹੈ। ਅਹ, ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਹਰਪਨੀਤ ਕੌਰ, ਜਿਹੜੀ ਖੁਦ ਅਠਾਰਾਂ ਸਾਲ ਦੀ ਉਮਰ ਦੇ ਵਿ- ਅਹ, ਦੀ ਖਿਡਾਰਨ ਹੈ ਅਹ ਤੇ ਪਲੱਸ ਅਠੱਤਰ ਦੇ ਵਿੱਚ ਇਸਨੇ ਨੈਸ਼ਨਲ ਪੱਧਰ ਉੱਤੇ ਬ੍ਰੌਂਜ਼ ਮੈਡਲ ਜਿੱਤੇ ਹੈ ਤੇ ਆਪਣੇ ਆਪ ਨੂੰ ਇੰਟਰਨੈਸ਼ਨਲ ਟੂਰਨਾਮੈਂਟਾਂ ਵਾਸਤੇ ਕੁਆਲੀਫਾਈ ਕੀਤਾ ਹੈ। ਇਸੇ ਤਰ੍ਹਾਂ ਰੋਹਾਨ ਅ, ਅ, ਰਿਹਾਨ ਸ਼ਰਮਾ, ਜਿਹੜਾ ਪਲੱਸ ਸੌ ਦੇ ਵਿੱਚ, ਮਾਈਨਸ ਸੌ ਦੇ ਵਿੱਚ ਜਿਸ ਨੇ ਬ੍ਰੌਂਜ਼ ਮੈਡਲ ਜਿੱਤਿਆ ਹੈ ਤੇ ਆਪਣੇ ਆਪ ਨੂੰ ਇੰਟਰਨੈਸ਼ਨਲ ਟੂਰਨਾਮੈਂਟਾਂ ਵਾਸਤੇ ਕੁਆਲੀਫਾਈ ਕੀਤਾ ਹੈ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਾਡੀ ਕਿ ਛੋਟੇ ਬੱਚੇ ਅੰਡਰ ਇੱਕੀ ਟੂਰਨਾਮੈਂਟ ਦੇ ਵਿੱਚ ਮੈਡਲ ਜਿੱਤ ਕੇ ਪਰਤੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਸਟਾਰ ਖਿਡਾਰੀ ਨੇ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਅਹ, ਗੁਰਦਾਸਪੁਰ ਦਾ ਤੇ ਪੰਜਾਬ ਦਾ ਜਿਹੜਾ ਨਾਂ ਰੋਸ਼ਨ ਕੀਤਾ ਹੈ। ਇੱਥੇ ਮੈਂ ਹੋਰ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਬੱਚਿਆਂ ਨੇ ਆ ਡੀਏਵੀ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਹੁਣ ਇਹ ਕੱਲ ਦਿੱਲੀ ਵਿਖੇ ਜਿਹੜੀਆਂ under ਉੱਨੀ ਨੈਸ਼ਨਲ ਸਕੂਲ ਗੇਮਜ਼ ਜੂਡੋ ਜਿਹੜੀ ਹੋ ਰਹੀ ਹੈ, ਉਹਦੇ ਵਾਸਤੇ ਅੱਜ ਰਾਤ ਨੂੰ ਇਹਨਾਂ ਨੇ ਰਵਾਨਾ ਹੋਣਾ ਹੈ। ਆਸ ਕਰਦੇ ਹਾਂ ਕਿ ਉੱਥੇ ਵੀ ਇਹ ਆਪਣੇ ਜਿਹੜਾ ਇਹ ਮੈਡਲ ਦਾ ਰੰਗ ਜ਼ਰੂਰ ਬਦਲਣਗੇ, ਬ੍ਰੌਂਜ਼ ਤੋਂ ਗੋਲਡ ਵੱਲ ਮੈਡਲ ਵੱਲ ਨੂੰ ਬਦਲਣਗੇ। ਤੇ ਇਹ ਸਾਰਾ ਕੁਝ ਜਿਹੜਾ ਅੱਜ ਸੋਚਿਆ, ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਰ੍ਹਾ ਹੈ, ਜਿਵੇਂ ਅਸੀਂ ਪਹਿਲਾਂ ਵੀ ਕਿਹਾ ਸੀ, ਦੋ ਹਜ਼ਾਰ ਛੱਬੀ ਇਹ ਸਾਡੇ ਲਈ ਬਹੁਤ ਲੱਕੀ ਹੈ ਤੇ ਬਹੁਤ ਸਾਰੇ ਮੈਡਲ ਜਿਹੜੇ ਖਿਡਾਰੀ ਜਿੱਤ ਕੇ ਆ ਰਹੇ ਨੇ। ਤੇ ਮੈਂ ਆਪਣੇ ਖਿਡਾਰੀਆਂ ਨੂੰ, ਆ ਗੁਰਦਾਸਪੁਰ ਵਾਸੀਆਂ ਨੂੰ ਇਸ ਮਾਧਿਅਮ ਰਾਹੀਂ ਵਧਾਈ ਦੇਣਾ ਚਾਹੁੰਦਾ ਤੇ ਨਾਲ ਮੈਂ ਇੱਥੋਂ ਦੇ ਸਿਆਸਤਦਾਨਾਂ ਨੂੰ, ਇੱਥੋਂ ਦੇ ਬਿਊਰੋਕਰੇਟ ਨੂੰ ਅਪੀਲ ਕਰਦਾ ਕਿ ਜਿਹੜੇ ਜੂਡੋ ਮੈਟ ਸਾਡੇ ਕੋਲ ਬਾਰਾਂ ਸਾਲ ਪੁਰਾਣੇ ਨੇ, ਉਹਨਾਂ ਮੈਟਾਂ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਖਿਡਾਰੀ ਜਿਹੜੇ ਨੇ ਹੋਰ ਮੈਡਲ ਜਿੱਤ ਕੇ ਦੇਸ਼ ਦਾ ਤੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰ ਸਕਣ।